ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਵੀ ਕਣਕ ਦੀ ਵਰਾਇਟੀ P B W ਅੱਠ ਸੌ ਛੱਬੀ ਦੇ ਬਾਰੇ, ਕਿੰਨੇ ਟਾਈਮ ਦੇ ਵਿੱਚ ਆਪਾਂ ਇਹਨੂੰ ਯੂਰੀਆ ਪੂਰੀ ਕਰਨੀ ਆ ਤੇ ਕਿੰਨੀ ਆਪਾਂ ਇਹਨੂੰ ਖਾਦ ਦੇਣੀ ਆ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੇ ਵੀ ਨਵੇਂ ਫੇਸਬੁੱਕ ਪੇਜ ਤੇ ਪਹੁੰਚੇ ਆ ਸੱਜਣ, ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਸੱਜਣ ਆਪਣੇ YouTube ਤੇ ਨਵੇਂ ਪਹੁੰਚੇ ਆ ਤਾਂ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਆਹ ਜਿਹੜੀ ਤੁਸੀਂ ਵਰਾਇਟੀ ਦੇਖ ਰਹੇ ਹੋ, ਇਹ ਆ ਜੀ ਆਪਣੀ ਆ P B W ਅੱਠ ਸੌ ਛੱਬੀ ਵਰਾਇਟੀ, ਚੰਗਾ ਫੁਟਾਰਾ ਆਇਆ ਗਾ। ਤੇ ਗੱਲਬਾਤ ਆਪਾਂ ਕਰੀਏ ਕੀ ਇਹਦੇ ਵਿੱਚ ਆਪਾਂ ਖਾਦ ਪਾਈਏ, ਤੇ ਕਿਸਾਨ ਵੀਰੋ ਆਪਾਂ ਬਿਜਾਈ ਸਮੇਂ ਇੱਕ ਆ ਜਿਹੜਾ ਬੋਰਾ ਡੀ ਏ ਪੀ ਦਾ, ਯਾਨੀ ਕਿ ਇੱਕ ਬੈਗ ਆ ਜਿਹੜਾ ਡੀ ਏ ਪੀ ਦਾ, ਪੰਜਾਹ ਕਿਲੋ ਡੀ ਏ ਪੀ। ਤੇ ਉਸ ਤੋਂ ਬਾਅਦ ਆਪਾਂ ਕੋਰ ਤੇ ਆਪਾਂ ਪਾਇਆ ਇੱਕ ਬੈਗ ਫਿਰ ਯੂਰੀਆ ਦਾ, ਤੇ ਨਾਲ ਉਹਦੇ ਆਪਾਂ ਸਲਫਰ ਪਾਈ ਸੀਗੀ ਜੀ ਤਿੰਨ ਕਿਲੋ ਕਿੱਲੇ ਦੇ ਹਿਸਾਬ ਨਾਲ ਪਾਊਡਰ ਟਾਈਪ ਵਾਲੀ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਇਹਦੇ ਤੇ ਇੱਕ ਕਰੀ ਹੈ ਜੀ ਤਾਕਤ ਵਾਲੀ ਸਪਰੇਅ, ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ, ਮੈਜਿਕ ਸਪਰੇਅ ਦਾ ਜਿਹੜਾ ਆਪਾਂ ਨਾਮ ਦਿੱਤਾ ਗਾ, ਯੂਰੀਆ ਜ਼ਿੰਕ ਇੱਕੀ ਪਰਸੈਂਟ ਵਾਲੀ, ਤੇ ਨਾਲ ਆਪਾਂ ਇਹਦੇ ਤੇ ਇੱਕ ਕਿਲੋ ਮੈਗਨੀਜ਼, ਤੇ ਇਹਦੀ ਆਪਾਂ ਸਪਰੇਅ ਕੀਤੀ ਹੈਗੀ। ਇੱਕ ਸਪਰੇਅ ਇਹਦੀ ਕੀਤੀ ਹੈ ਤੇ ਇੱਕ ਸਪਰੇਅ ਆਪਾਂ ਹਾਲੇ ਕਰਨੀ ਹੈਗੀ, ਕਿਉਂਕਿ ਮੀਂਹ ਤੋਂ ਬਾਅਦ ਖੇਤ ਗਿੱਲਾ ਹੋ ਗਿਆ ਸੀ। ਤੇ ਯੂਰੀਆ ਦੀ ਆਪਾਂ ਗੱਲ ਕਰੀਏ ਤਾਂ ਯੂਰੀਆ ਆਪਾਂ ਇੱਕ ਬੈਗ ਫਿਰ ਆਪਾਂ ਪਾਣੀ ਲਾਉਣ ਤੋਂ ਬਾਅਦ ਦਿੱਤਾ, ਤੇ ਉਸ ਤੋਂ ਬਾਅਦ ਇੱਕ ਯੂਰੀਆ ਦਾ ਬੈਗ ਫਿਰ ਆਪਾਂ ਨੂੰ ਦਿੱਤਾ, ਜਾਣੀ ਕਿ ਆਪਾਂ ਪੰਜਾਹ ਦਿਨ ਤੇ ਇਹਦੀ ਯੂਰੀਆ ਖਤਮ ਕਰ ਲਈ, ਕਿਉਂਕਿ ਇਹ ਦੂਸਰੀਆਂ ਵਰਾਇਟੀਆਂ ਨੂੰ ਦਿਨ ਜਿਹੜੇ ਘੱਟ ਲੈਂਦੀ ਹੈਗੀ। ਜਿਵੇਂ ਇੱਕ ਸੌ ਸੰਤਾਲੀ ਦਿਨ ਯੂਨੀਵਰਸਿਟੀ ਕਹਿੰਦੀ ਕਿ ਇੱਕ ਸੌ ਸੰਤਾਲੀ ਦਿਨਾਂ ਦੇ ਵਿੱਚ ਇਹ ਜਿਹੜੀ ਵਰਾਇਟੀ ਪੱਕ ਕੇ ਤਿਆਰ ਹੁੰਦੀ ਹੈ। ਦੂਸਰੀਆਂ ਵਰਾਇਟੀਆਂ ਦੇ ਵਿੱਚ ਆਪਾਂ ਪਚਵੰਜਾ ਕੁ ਦਿਨ ਦਾ ਟਾਰਗੇਟ ਰੱਖਿਆ ਹੋਇਆ ਕਿ ਪਚਵੰਜਾ ਕੁ ਦਿਨ ਤੇ ਆਪਾਂ ਯੂਰੀਆ ਖਤਮ ਕਰ ਸਕਦੇ ਹਾਂ, ਤੇ ਇਹਦੇ ਵਿੱਚ ਆਪਾਂ ਜੇ ਪੰਜਾਹ ਦਿਨ ਤੇ ਵੀ ਯੂਰੀਆ ਖਤਮ ਕਰ ਲਈਏ ਤਾਂ ਵਧੀਆ ਗੱਲ ਆ ਗਈ, ਕਿਉਂਕਿ ਇਹ ਟਾਈਮ ਪੀਰੀਅਡ ਇਹਦਾ ਥੋੜ੍ਹਾ ਜਿਹਾ ਘੱਟ ਆ ਦੂਸਰੀਆਂ ਵਰਾਇਟੀਆਂ ਦੇ ਨਾਲੋਂ। ਤੇ ਬਾਕੀ ਆਪਾਂ ਗੱਲਬਾਤ ਕਰੀਏ ਗੁੱਲੀ ਡੰਡੇ ਵਾਲੀ ਸਪਰੇਅ ਦੀ, ਤਾਂ ਆਪਾਂ ਇਹਦੇ ਤੇ ਕੋਰ ਤੇ ਹੀ ਸਪਰੇਅ ਕਰਤੀ ਸੀ ਟੋਟਲ। ਤੇ ਹੁਣ ਕਈ ਭਰਾ ਜਿਹੜੇ ਸੱਠ ਸੱਠ ਦਿਨ ਦੀ ਕਣਕ ਹੋ ਗਈ ਹੈ, ਸੱਠ ਦਿਨਾਂ ਤੋਂ ਬਾਅਦ ਕਿਸਾਨ ਵੀਰੋ ਛੋਟਾ ਜਿਹਾ ਛਿੱਟਾ ਬਣਨਾ ਸ਼ੁਰੂ ਹੋ ਜਾਂਦਾ ਹੈਗਾ ਬੱਲੀ ਦੇ ਨਾਲੀ ਦੇ ਵਿੱਚ, ਤੇ ਸੱਠ ਦਿਨਾਂ ਤੋਂ ਬਾਅਦ ਤੁਸੀਂ ਸਪਰੇਅ ਨਾ ਕਰਿਆ ਕਰੋ, ਇਹਦੇ ਨਾਲ ਨੁਕਸਾਨ ਹੁੰਦਾ ਆਪਣਾ। ਪਿਛਲੇ ਸਾਲ ਆਪਾਂ ਵੀ ਬਹੁਤ ਨੁਕਸਾਨ ਝੱਲਿਆ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਦੇ ਰਹਿੰਦੇ ਹੈਗੇ। ਤੇ ਇਹਦੇ ਨਾਲ ਝਾੜ ਦਾ ਬਹੁਤ ਫਰਕ ਪੈਂਦਾ ਗਾ। ਕੇਰਾਂ ਆਪਾਂ ਕਣਕ ਭਾਵੇਂ ਆਪਣੀ ਰਿਕਵਰ ਕਰ ਹੀ ਜਾਵੇ, ਪਰ ਝਾੜ ਦਾ ਨੁਕਸਾਨ ਹੋਣਾ ਲਾਜ਼ਮੀ ਹੈਗਾ। ਸਪਰੇਅ ਆਪਣੀ ਤੀਹ ਪੈਂਤੀ ਦਿਨ, ਚਾਲੀ ਦਿਨ ਮੈਕਸੀਮਮ ਤੇ ਹੋ ਜਾਣੀ ਚਾਹੀਦੀ ਆ। ਤੇ ਕਿਸਾਨ ਵੀਰੋ ਇੱਕ ਗੱਲ ਹੋਰ ਵੀ ਹੈ, ਜੇ ਪੈਂਹਠ ਸੱਤਰ ਦਿਨਾਂ ਤੇ ਆਪਾਂ ਇਹਦੇ ਤੇ ਜਾਂ ਤਾਂ ਯੂਰੀਆ ਦੇ ਘੋਲ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਤੇ ਜਾਂ ਆਪਾਂ ਇਹਦੇ ਤੇ ਜ਼ੀਰੋ ਬਵੰਜਾ ਚੌਂਤੀ ਪੈਂਹਠ ਕੁ ਦਿਨਾਂ ਤੇ ਆਪਾਂ ਸਪਰੇਅ ਕਰ ਦਈਏ ਤਾਂ ਵਧੀਆ ਆਪਾਂ ਨੂੰ ਸ਼ਾਨਦਾਰ ਰਿਜ਼ਲਟ ਆਉਣਗੇ। ਤੇ ਉਸ ਤੋਂ ਬਾਅਦ ਆਪਾਂ ਗੋਭ ਤੇ ਆਪਾਂ ਜਦੋਂ ਝੰਡਾ ਪੱਤਾ ਨਿਕਲਿਆ ਆਉਂਦਾ ਨੱਬੇ ਕੁ ਦਿਨ ਤੇ ਮੰਨ ਕੇ ਚਲੋ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਨੱਬੇ ਕੁ ਦਿਨਾਂ ਤੇ ਮੰਨ ਕੇ ਚਲੋ ਨੱਬੇ ਪਚਾਨਵੇਂ ਦਿਨਾਂ ਤੋਂ ਬਾਅਦ 'ਚ ਇਹ ਨਿਸਾਰਾ ਕਰੂਗੀ। ਤੇ ਆਪਾਂ ਜਦੋਂ ਛਿੱਟਾ ਨਾਲੀ ਦੇ ਵਿੱਚ ਹੁੰਦਾ, ਬਾਹਰ ਨਿਕਲਣ ਵਾਲਾ ਹੋਵੇ, ਤਾਂ ਉਸ ਟਾਈਮ ਆਪਾਂ ਪਹਿਲੀ ਸਪਰੇਅ ਕਰਨੀ ਹੈਗੀ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਇਹਦੇ ਉੱਪਰ। ਤੇ ਉਸ ਤੋਂ ਬਾਅਦ ਅਗਲੀ ਸਪਰੇਅ ਆਪਾਂ ਜਿਹੜੀ ਕਰਨੀ ਆ, ਜਦੋਂ ਮਿਲਕਿੰਗ ਸਟੇਜ ਸਟਾਰਟ ਹੁੰਦੀ ਹੈ, ਯਾਨੀ ਕਿ ਜਦੋਂ ਬੂਰ ਝੜ ਜਾਂਦਾ, ਉਸ ਤੋਂ ਬਾਅਦ ਫਿਰ ਆਪਾਂ ਸਪਰੇਅ ਇਹਦੇ ਤੇ ਕਰ ਸਕਦੇ ਆ ਪੋਟਾਸ਼ੀਅਮ ਨਾਈਟ੍ਰੇਟ ਦੀ। ਤੇਰਾਂ ਜ਼ੀਰੋ ਪੰਤਾਲੀ ਬੈਸਟ ਹੈਗਾ ਗੋਭ ਤੇ। ਕਰੀ ਕਈ ਬਵੰਜਾ ਜ਼ੀਰੋ ਬਵੰਜਾ ਚੌਂਤੀ ਵੀ ਕਰੀ ਜਾਂਦੇ ਹੈਗੇ, ਜ਼ੀਰੋ ਜ਼ੀਰੋ ਪੰਜਾਹ ਵੀ ਕਰੀ ਜਾਂਦੇ ਆ, ਪਰ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਬੈਸਟ ਮੰਨਿਆ ਗਿਆ ਗੋਭ ਤੇ, ਤੇ ਉਹਦੀ ਹੀ ਸਪਰੇਅ ਕਰਾਂਗੇ ਆਪਾਂ ਵੀ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਵਾਂਗੇ। ਧੰਨਵਾਦ ਦੋਸਤੋ। ਵਰਾਇਟੀ ਸੋਹਣੀ ਹੈਗੀ, ਚੰਗਾ ਫਟਾਰਾ ਗਾ ਤੇ ਦੇਖਦੇ ਆ ਕੀ ਇਹਦਾ ਝਾੜ ਰਹਿੰਦਾ ਇਸ ਵਾਰ। ਪਿਛਲੇ ਸਾਲ ਬਹੁਤ ਵਧੀਆ ਝਾੜ ਆਇਆ ਸੀਗਾ ਅੱਠ ਸੌ ਛੱਬੀ ਦਾ, ਤੇ ਬਾਕੀ ਤੁਸੀਂ ਵੀ ਦੱਸਿਓ ਆਪਦਾ ਝਾੜ, ਪਿਛਲੇ ਸਾਲ ਤੁਹਾਡਾ ਕੀ ਝਾੜ ਆਇਆ ਸੀ ਕਮੈਂਟਾਂ ਦੇ ਵਿੱਚ। ਧੰਨਵਾਦ ਜੀ। ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।